ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਰਿਸ਼ਤੇ ਰਿਸ਼ਤੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਨਾਲ ਹੀ ਆਪਣਾ WhatsApp number ਦਿੱਤਾ ਗਿਆ ਜੀ, ਜਿਸ ਨੇ ਵੀ ਰਿਸ਼ਤੇ ਦੀ ਐਡ ਲਗਵਾਉਣੀ ਹੈ ਸਾਨੂੰ WhatsApp ਰਾਹੀਂ ਮੈਸੇਜ ਕਰੋ। ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ, ਤੁਹਾਨੂੰ WhatsApp ਤੇ ਦੱਸ ਦਿੱਤੀ ਜਾਵੇਗੀ। ਜਿਹੜਾ ਰਿਸ਼ਤਾ ਵੀ ਤੁਸੀਂ ਆਪਣੀ ਵੀਡੀਓ ਤੋਂ ਦੇਖ ਕੇ ਕਰਨਾ ਜੀ, ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ ਤੇ ਆਪਣੀ ਜ਼ਿੰਮੇਵਾਰੀ ਤੇ ਆਪਣਾ ਰਿਸ਼ਤਾ ਕਰੋ ਜੀ। ਆਪਣੇ ਚੈਨਲ ਦੇ ਉੱਤੇ ਕੁੜੀਆਂ ਦੀ ਐਡ ਬਿਲਕੁਲ ਫ੍ਰੀ ਕਰ ਦਿੱਤੀ ਗਈ ਹੈ ਜੀ। ਕੁੜੀਆਂ ਵੱਧ ਤੋਂ ਵੱਧ ਆਪਣੇ ਰਿਸ਼ਤੇ ਦੀ ਐਡ ਲਗਵਾਓ। ਤਾਂ ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ ਆਓ ਸ਼ੁਰੂ ਕਰਦੇ ਹਾਂ ਅੱਜ ਦੇ ਕੁਝ ਨਵੇਂ ਰਿਸ਼ਤੇ। ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਅੰਮ੍ਰਿਤਧਾਰੀ, ਲੜਕੀ ਗੁਰਸਿੱਖ ਫੈਮਿਲੀ ਤੋਂ ਹੈ ਜੀ, ਅੰਮ੍ਰਿਤਧਾਰੀ ਕੁੜੀ ਆ, ਦਮਾਲਾ ਸਜਾਉਂਦੀ ਹੈ ਤੇ ਪਤਾ ਇਹਨਾਂ ਦਾ ਅੰਮ੍ਰਿਤਸਰ ਤੋਂ ਨੇ ਇਹ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਕੱਦ ਇਹਨਾਂ ਦਾ ਪੰਜ ਫੁੱਟ ਪੰਜ ਇੰਚ ਦੀ ਹਾਈਟ ਹੈ ਜੀ ਤੇ ਉਮਰ ਹੈ ਇਹਨਾਂ ਦੀ ਦੋ ਹਜ਼ਾਰ ਤਿੰਨ ਦੇ ਵਿੱਚ ਡੇਟ ਆਫ ਬਰਥ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਜੀ ਪਲੱਸ ਟੂ। ਪਲੱਸ ਟੂ ਦੇ ਨਾਲ ਇਹਨਾਂ ਨੇ ਕਰਿਆ ਜੀ ਪੀ ਟੀ ਈ, ਪੰਜ ਪੁਆਇੰਟ ਪੰਜ ਬੈਂਡ ਸਕੋਰ ਨੇ ਇਹਨਾਂ ਦੇ ਤੇ ਸਟਿਚਿੰਗ ਦਾ ਕੰਮ ਵੀ ਜਾਣਦੀ ਹੈ ਲੜਕੀ। ਤੇ ਫੈਮਿਲੀ ਦੇ ਵਿੱਚ ਇਹਨਾਂ ਦੇ ਗ੍ਰੈਂਡ ਮਦਰ ਨੇ ਤੇ ਮਦਰ ਨੇ ਤੇ ਬ੍ਰਦਰ ਸਿਸਟਰ ਨੇ। ਪਿਤਾ ਇਹਨਾਂ ਦੇ ਐਕਸਪਾਇਰਡ ਨੇ ਜੀ ਤੇ ਗੋਤ ਇਹਨਾਂ ਦਾ ਛਿੰਨਾ ਹੈ ਤੇ ਮੰਗ ਹੈ ਜੀ ਕਿ ਮੁੰਡਾ ਅੰਮ੍ਰਿਤਧਾਰੀ ਸਿੱਖ ਹੋਵੇ, ਕਿਸੇ ਵੀ ਕੰਟਰੀ ਦੇ ਵਿੱਚ ਪੀਆਰ ਹੋਵੇ ਜੀ ਲੜਕਾ, ਕੁੜੀ ਨੂੰ ਨਾਲ ਲੈ ਕੇ ਜਾਵੇ ਬਾਹਰ ਤੇ ਤਿੰਨ ਤੋਂ ਪੰਜ ਕਿੱਲੇ ਜ਼ਮੀਨ ਹੋਣੀ ਚਾਹੀਦੀ ਹੈ ਜੀ ਮੁੰਡੇ ਕੋਲ। ਤੇ ਬਾਕੀ ਦੀ ਜਾਣਕਾਰੀ ਤੁਸੀਂ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਡਾਇਰੈਕਟ ਫੋਨ ਕਾਲ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਏਰੀਆ ਮੋਗਾ ਤੋਂ ਆ ਜੀ ਲੜਕੀ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਉਮਰ ਹੈ ਇਹਨਾਂ ਦੀ ਅਠਾਈ ਦੋ ਉੱਨੀ ਸੌ ਚੁਰਾਨਵੇਂ ਦਾ ਡੇਟ ਆਫ ਬਰਥ ਹੈ ਜੀ। ਭੈਣਾਂ ਇਹਨਾਂ ਦੀਆਂ ਦੋ ਮੈਰਿਡ ਨੇ ਜੀ ਕੈਨੇਡਾ ਦੇ ਵਿੱਚ ਤੇ ਭਰਾ ਇਹਨਾਂ ਦਾ ਇੱਕ ਮੈਰਿਡ ਹੈ ਕੈਨੇਡਾ ਦੇ ਵਿੱਚ। ਤੇ ਕੱਦ ਆ ਲੜਕੀ ਦਾ ਪੰਜ ਫੁੱਟ ਛੇ ਇੰਚ ਦੀ ਹਾਈਟ ਹੈ ਜੀ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਬੀ ਐਸ ਸੀ ਨਰਸਿੰਗ। ਕੁੜੀ ਇਹ ਛੇ ਮਹੀਨੇ ਤੋਂ ਤਲਾਕਸ਼ੁਦਾ ਹੈ ਜੀ ਤੇ ਕੰਮਕਾਰ ਹੈ ਇਹ ਲੜਕੀ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਗਈ ਆ ਤੇ ਮੰਗ ਆ ਇਹਨਾਂ ਦੇ ਪਰਿਵਾਰ ਦੀ, ਮੁੰਡਾ ਇਹਨਾਂ ਨੂੰ ਕੈਨੇਡਾ ਜਾਂ ਅਮਰੀਕਾ ਦੇ ਵਿੱਚ ਪੀਆਰ ਚਾਹੀਦਾ ਤੇ ਤਲਾਕਸ਼ੁਦਾ ਹੋਵੇ ਜਾਂ ਕੁਆਰਾ ਹੋਵੇ ਲੜਕਾ। ਤੇ ਬਾਕੀ ਦੀ ਜਾਣਕਾਰੀ ਰਿਸ਼ਤੇ ਬਾਰੇ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ, ਫੋਨ ਨੰਬਰ ਦਿੱਤਾ ਗਿਆ ਜੀ, ਡਾਇਰੈਕਟ ਗੱਲ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਹੈ ਲੁਧਿਆਣਾ ਤੋਂ ਆ ਲੜਕੀ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਉਮਰ ਹੈ ਗਿਆਰਾਂ ਗਿਆਰਾਂ ਉੱਨੀ ਸੌ ਇਕਾਨਵੇਂ ਦਾ ਡੇਟ ਆਫ ਬਰਥ ਹੈ। ਗੋਤ ਇਹਨਾਂ ਦਾ ਗਿੱਲ ਹੈ ਜੀ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ B C A, M C A। ਭਰਾ ਇਹਨਾਂ ਦਾ ਇੱਕ ਅਨਮੈਰਿਡ ਹੈ ਤੇ ਕੱਦ ਕਾਠ ਹੈ ਪੰਜ ਫੁੱਟ ਤਿੰਨ ਇੰਚ ਦੀ ਹਾਈਟ ਹੈ ਲੜਕੀ ਦੀ। ਤੇ ਮੰਗ ਹੈ ਇਹਨਾਂ ਦੀ ਜੀ ਕਿ ਮੁੰਡਾ ਐਨ ਆਰ ਆਈ ਹੋਵੇ ਤੇ ਮੰਗਲੀਕ ਹੋਵੇ ਲੜਕਾ। ਬਾਕੀ ਦੀ ਜਾਣਕਾਰੀ ਤੁਸੀਂ ਪਰਿਵਾਰ ਤੋਂ ਲਓ ਜੀ, ਡਾਇਰੈਕਟ ਫੋਨ ਕਾਲ ਕਰੋ, ਨੰਬਰ ਦਿੱਤਾ ਗਿਆ ਪਰਿਵਾਰ ਦਾ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕਿਰਨਦੀਪ ਕੌਰ, ਪਤਾ ਹੈ ਨੰਗਲ ਤੋਂ ਨੇ, ਰੋਪੜ ਤੋਂ। ਕਾਸਟ ਇਹਨਾਂ ਦੀ ਰਾਮਦਾਸੀਆ ਸਿੱਖ ਹੈ ਤੇ ਗੋਤ ਇਹਨਾਂ ਦਾ ਬੱਧਣ ਹੈ। ਉਮਰ ਹੈ ਇਹਨਾਂ ਦੀ ਦਸ ਅਪ੍ਰੈਲ ਉੱਨੀ ਸੌ ਇਕਾਨਵੇਂ ਦਾ ਡੇਟ ਆਫ ਬਰਥ ਹੈ ਜੀ ਲੜਕੀ ਦਾ। ਕੱਦ ਹੈ ਇਹਨਾਂ ਦਾ ਪੰਜ ਫੁੱਟ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਬੀਟੈਕ ਸੀ ਐਸ ਈ ਤੇ ਪਿਤਾ ਇਹਨਾਂ ਦੇ ਐਕਸਪਾਇਰਡ ਨੇ ਜੀ। ਭਰਾ ਇਹਨਾਂ ਦਾ ਇੱਕ ਨਿਊਜ਼ੀਲੈਂਡ ਦੇ ਵਿੱਚ ਹੈ ਤੇ ਮੰਗ ਹੈ ਇਹਨਾਂ ਦੇ ਪਰਿਵਾਰ ਦੀ ਕਿ ਮੁੰਡਾ ਇਹਨਾਂ ਨੂੰ ਚਾਹੀਦਾ ਜਿਹੜਾ ਵਧੀਆ ਕੰਮਕਾਰ ਕਰਦਾ ਹੋਵੇ ਤੇ ਵਧੀਆ ਇਨਕਮ ਹੋਵੇ, ਜਾਂ ਕੋਈ ਲੜਕੇ ਦਾ ਆਪਦਾ ਵਧੀਆ ਬਿਜ਼ਨਸ ਹੋਵੇ ਜੀ ਤੇ ਪੜ੍ਹਿਆ ਲਿਖਿਆ ਹੋਵੇ। ਅੰਮ੍ਰਿਤਧਾਰੀ ਸਿੱਖ ਪਰਿਵਾਰ ਤੋਂ ਮੁੰਡਾ ਚਾਹੀਦਾ ਇਹਨਾਂ ਨੂੰ। ਬਾਕੀ ਦੀ ਜਾਣਕਾਰੀ ਤੁਸੀਂ ਪਰਿਵਾਰ ਨਾਲ ਗੱਲ ਕਰਕੇ ਲੈ ਸਕਦੇ ਹੋ ਜੀ, ਫੋਨ ਨੰਬਰ ਦਿੱਤਾ ਗਿਆ ਪਰਿਵਾਰ ਦਾ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਹੈ ਜੀ ਕਰਨ ਸੈਣੀ, ਕਰਨ ਸਿੰਘ ਸੈਣੀ ਤੇ ਪਤਾ ਹੈ ਲੁਧਿਆਣਾ ਤੋਂ ਨੇ। ਉਮਰ ਹੈ ਇਹਨਾਂ ਦੀ ਪੱਚੀ ਅੱਠ ਉੱਨੀ ਸੌ ਅਠਾਨਵੇਂ ਦਾ ਡੇਟ ਆਫ ਬਰਥ ਹੈ ਜੀ ਤੇ ਟਾਈਮ ਹੈ ਇਹਨਾਂ ਦਾ ਵੀਹ ਵੱਜ ਕੇ ਚਾਲੀ ਮਿੰਟ ਤੇ ਜਨਮ ਸਥਾਨ ਇਹਨਾਂ ਦਾ ਲੁਧਿਆਣਾ ਤੇ ਕੱਦ ਕਾਠ ਹੈ ਜੀ ਲੜਕੇ ਦੀ ਛੇ ਫੁੱਟ ਹਾਈਟ ਹੈ ਤੇ ਗੋਤ ਇਹਨਾਂ ਦਾ ਕਲੋਟੀ ਹੈ। ਇਹਨਾਂ ਦਾ ਇੱਕ ਭਰਾ ਜੀ ਮਸਕਟ ਦੇ ਵਿੱਚ ਹੈ ਤੇ ਪੜ੍ਹਾਈ ਇਹਨਾਂ ਨੇ ਪਲੱਸ ਟੂ ਕਰੀ ਹੋਈ ਹੈ ਤੇ ਮੁੰਡਾ ਇਹ ਜੀ ਪ੍ਰਾਈਵੇਟ ਨੌਕਰੀ ਕਰਦਾ, ਤੀਹ ਹਜ਼ਾਰ ਰੁਪਏ ਇਹਨਾਂ ਦੀ ਮਹੀਨੇ ਦੀ ਤਨਖਾਹ ਹੈ ਜੀ ਤੇ ਪਿਤਾ ਇਹਨਾਂ ਦੇ ਡਿਪਾਰਟਮੈਂਟ ਸਟੋਰ ਚਲਾ ਰਹੇ ਨੇ ਤੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਤੇ ਮੰਗ ਆ ਜੀ ਇਹਨਾਂ ਦੇ ਪਰਿਵਾਰ ਨੂੰ ਕੁੜੀ ਵਧੀਆ ਪਰਿਵਾਰ ਤੋਂ ਚਾਹੀਦੀ ਆ, ਸੈਣੀ ਜਾਂ ਜੱਟ ਸਿੱਖ ਪਰਿਵਾਰ ਤੋਂ ਹੋਵੇ, ਹੋਰ ਕੋਈ ਮੰਗ ਨਹੀਂ ਜੀ ਪਰਿਵਾਰ ਦੀ। ਬਾਕੀ ਦੀ ਜਾਣਕਾਰੀ ਤੁਸੀਂ ਨੰਬਰ ਦਿੱਤਾ ਗਿਆ ਪਰਿਵਾਰ ਦਾ, ਫੋਨ ਕਾਲ ਕਰੋ ਤੇ ਡਾਇਰੈਕਟ ਗੱਲਬਾਤ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਲੜਕੀ ਦਾ ਰਿਸ਼ਤਾ, ਪਤਾ ਹੈ ਮੁਕੇਰੀਆਂ ਤੋਂ ਆ ਤੇ ਕਾਸਟ ਇਹਨਾਂ ਦੀ ਮਹਾਸ਼ਾ ਹੈ। ਉਮਰ ਹੈ ਜੀ ਇਹਨਾਂ ਦੀ ਪੰਦਰਾਂ ਗਿਆਰਾਂ ਉੱਨੀ ਸੌ ਨੱਬੇ ਦਾ ਡੇਟ ਆਫ ਬਰਥ ਹੈ। ਕੱਦ ਕਾਠ ਆ ਪੰਜ ਫੁੱਟ ਪੰਜ ਇੰਚ ਦੀ ਹਾਈਟ ਹੈ ਜੀ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਬੀ ਏ ਤੇ ਐਮ ਏ। ਕੰਮਕਾਰ ਹੈ ਜੀ ਕੁੜੀ ਇਹ ਪ੍ਰਾਈਵੇਟ ਟੀਚਰ ਦੀ ਨੌਕਰੀ ਕਰ ਰਹੀ ਹੈ ਤੇ ਮੰਗ ਆ ਜੀ ਮੁੰਡਾ ਇਹਨਾਂ ਨੂੰ ਗੌਰਮੈਂਟ ਜੋਬ ਕਰਦਾ ਚਾਹੀਦਾ ਜਾਂ ਫਿਰ ਬਿਜ਼ਨਸਮੈਨ ਹੋਵੇ ਤੇ ਸਿਰਫ ਮਹਾਸ਼ਾ ਕਾਸਟ ਵਾਲੇ ਇਹਨਾਂ ਨਾਲ ਸੰਪਰਕ ਕਰਨ ਜੀ। ਪਰਿਵਾਰ ਦਾ ਨੰਬਰ ਦਿੱਤਾ ਗਿਆ, ਫੋਨ ਕਾਲ ਤੇ ਡਾਇਰੈਕਟ ਗੱਲਬਾਤ ਕਰੋ ਇਹਨਾਂ ਨਾਲ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ ਅੰਮ੍ਰਿਤਧਾਰੀ ਹੈ ਜੀ ਮੁੰਡਾ ਤੇ ਪਤਾ ਹੈ ਹੁਸ਼ਿਆਰਪੁਰ ਤੋਂ ਆ। ਕਾਸਟ ਇਹਨਾਂ ਦੀ ਰਾਮਗੜ੍ਹੀਆ ਹੈ ਤੇ ਕੱਦ ਇਹਨਾਂ ਦਾ ਪੰਜ ਫੁੱਟ ਛੇ ਇੰਚ ਦੀ ਹਾਈਟ ਹੈ ਜੀ ਤੇ ਉਮਰ ਇਹਨਾਂ ਦੀ ਬੱਤੀ ਸਾਲ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਗ੍ਰੈਜੂਏਸ਼ਨ ਤੇ ਭਰਾ ਇਹਨਾਂ ਦਾ ਇੱਕ ਮੈਰਿਡ ਹੈ ਜੀ ਤੇ ਕੰਮਕਾਰ ਆ ਇਹ ਮੁੰਡਾ ਸੌਫਟਵੇਅਰ ਇੰਜੀਨੀਅਰ ਦਾ ਕੰਮ ਕਰਦਾ ਘਰ ਦੇ ਵਿੱਚ ਤੇ ਸਾਰਾ ਪਰਿਵਾਰ ਅੰਮ੍ਰਿਤਧਾਰੀ ਗੁਰਸਿੱਖ ਹੈ ਜੀ। ਮੁੰਡਾ ਇਹ ਤਲਾਕਸ਼ੁਦਾ ਹੈ ਜੀ ਤੇ ਮੰਗ ਹੈ ਇਹਨਾਂ ਦੀ ਕੁੜੀ ਵਧੀਆ ਘਰੇਲੂ ਹੋਵੇ, ਭਾਵੇਂ ਕਿਸੇ ਵੀ ਕਾਸਟ ਦੀ ਹੋਵੇ ਜੀ ਲੜਕੀ। ਬਾਕੀ ਦੀ ਜਾਣਕਾਰੀ ਰਿਸ਼ਤੇ ਬਾਰੇ ਤੁਸੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਲੜਕੇ ਦਾ ਤੇ ਡਾਇਰੈਕਟ ਗੱਲਬਾਤ ਕਰੋ ਜੀ।
ਹਾਂਜੀ, ਇਹ ਸੀ ਅੱਜ ਦੇ ਆਪਣੇ ਕੁਝ ਰਿਸ਼ਤੇ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ ਤੁਹਾਡੇ ਨਾਲ। ਧੰਨਵਾਦ ਜੀ ਸਾਰਿਆਂ ਦਾ।